ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲੇ ਗੱਲ ਕਰਾਂਗੇ ਜ਼ਿਲ੍ਹਾ ਮੋਹਾਲੀ ਦੀ, ਜਿੱਥੇ ਕਿ ਔਰਤਾਂ ਨੂੰ ਰੋਜ਼ਗਾਰ ਪ੍ਰਦਾਨ ਕਰਨ ਦੇ ਵਾਸਤੇ ਜ਼ਿਲ੍ਹੇ ਦੇ ਵਿਧਾਇਕ ਅਤੇ ਇਲਾਕੇ ਦੀਆਂ ਪ੍ਰਮੁੱਖ ਸ਼ਖਸੀਅਤਾਂ ਦੇ ਵੱਲੋਂ ਸਮੇਂ-ਸਮੇਂ ਤੇ ਕਈ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ, ਜਿਸ ਦੇ ਚੱਲਦਿਆਂ ਅੱਜ ਵਿਧਾਇਕ ਕੁਲਵੰਤ ਸਿੰਘ ਅਤੇ ਪ੍ਰਮੁੱਖ ਸ਼ਖਸੀਅਤਾਂ ਦੇ ਵੱਲੋਂ ਦੂਜਾ ਸਿਲਾਈ ਸਿਖਲਾਈ ਸੈਂਟਰ ਦਾ ਉਦਘਾਟਨ ਕੀਤਾ ਗਿਆ ਹੈ। ਇਸ ਸੈਂਟਰ ਦੇ ਵਿੱਚ ਮਹਿਲਾਵਾਂ ਅਤੇ ਨੌਜਵਾਨ ਬੱਚੀਆਂ ਆਪਣੇ ਹੁਨਰ ਨੂੰ ਰੁਜ਼ਗਾਰ ਦਾ ਰੂਪ ਦੇ ਸਕਦੀਆਂ ਨੇ ਅਤੇ ਇੱਥੋਂ ਸਿਲਾਈ ਦੀ ਸਿਖਲਾਈ ਲੈ ਕੇ ਰੁਜ਼ਗਾਰ ਦੇ ਸਾਧਨ ਵੀ ਜਿਹੜੇ ਨੇ ਪੈਦਾ ਕਰ ਸਕਦੀਆਂ ਨੇ। ਇਸ ਪ੍ਰੋਜੈਕਟ ਦੇ ਚੇਅਰਮੈਨ ਮਨਜੀਤ ਸਿੰਘ ਪਬਰਾ ਨੂੰ ਬਣਾਇਆ ਗਿਆ ਹੈ ਅਤੇ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਸੈਂਟਰ ਦੇ ਵਿੱਚ ਵੱਧ ਚੜ੍ਹ ਕੇ ਮਹਿਲਾਵਾਂ ਜਿਹੜੀਆਂ ਨੇ ਸਿਖਲਾਈ ਸੈਂਟਰ ਦੇ ਵਿੱਚ ਪਹੁੰਚ ਕੇ ਧੰਨਵਾਦ ਕਰਦੀਆਂ ਵੀ ਨਜ਼ਰ ਆਈਆਂ, ਕਿਉਂਕਿ ਕਿਤੇ ਨਾ ਕਿਤੇ ਰੁਜ਼ਗਾਰ ਦਾ ਸਾਧਨ ਜਿਹੜਾ ਉਹਨਾਂ ਨੂੰ ਮਿਲਦਾ ਹੋਇਆ ਨਜ਼ਰ ਆਇਆ। ਇਸ ਤੋਂ ਇਲਾਵਾ Lion Club Panchkula Premier Golden Lions ਅਤੇ ਇਸ ਤੋਂ ਇਲਾਵਾ ਗੋਲਡਨ ਲਾਇਨਸ ਉਡਾਨ ਦੇ ਵੱਲੋਂ ਅੱਜ ਇਸ ਮੌਕੇ ਤੇ ਗਣਤੰਤਰਤਾ ਦਿਵਸ ਵੀ ਮਨਾਇਆ ਗਿਆ। ਇਸ ਮੌਕੇ ਤੇ ਲੋੜਵੰਦਾਂ ਨੂੰ ਟਰਾਈ ਸਾਈਕਲ ਵੀ ਦਿੱਤੇ ਗਏ ਨੇ। ਆਓ ਜਾਣਦੇ ਹਾਂ ਇਸ ਕੈਂਪ ਦੇ ਵਿੱਚ, ਇਸ ਸੈਂਟਰ ਦੇ ਵਿੱਚ ਕਿਸ ਤਰੀਕੇ ਦੀ ਸਿਖਲਾਈ ਦਿੱਤੀ ਜਾਵੇਗੀ, ਕਿਸ ਤਰੀਕੇ ਦੀਆਂ ਸੁਵਿਧਾਵਾਂ ਜਿਹੜੀਆਂ ਨੇ ਉਹ ਹੋਣ ਵਾਲੀਆਂ ਨੇ।
ਸੋ ਮੋਹਾਲੀ ਦੇ ਪਿੰਡ ਕੁੰਬੜਾ ਵਿਖੇ ਮੌਜੂਦ ਹਾਂ, ਜਿੱਥੇ ਜੇ ਐਲ ਪੀ ਐਲ ਅਤੇ ਲਾਇਨਜ਼ ਕਲੱਬ ਦੇ ਸਾਂਝੇ ਉਦਮ ਸਦਕਾ ਸਿਲਾਈ ਦਾ ਸਿਖਲਾਈ ਕੇਂਦਰ ਖੋਲ੍ਹਿਆ ਗਿਆ। ਐਮ ਐਲ ਏ ਸਾਹਿਬ ਸਾਡੇ ਨਾਲ ਮੌਜੂਦ ਨੇ, ਪੂਰੀ ਟੀਮ ਮੌਜੂਦ ਆ। ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ, ਲੜਕੀਆਂ ਨੂੰ ਇੱਕ ਕੰਮ ਆ ਜਿਹੜਾ ਰੋਜ਼ਗਾਰ ਦਿੱਤਾ ਗਿਆ, ਜੋ ਕਿ ਆਪਣੇ ਪਰਿਵਾਰ ਦੇ ਨਾਲ ਹੁਣ ਉਹਨਾਂ ਦਾ ਸਹਾਰਾ ਬਣ ਸਕਦੇ ਨੇ। ਗੱਲਬਾਤ ਕਰਦੇ ਆ, ਐਮ ਐਲ ਏ ਸਾਹਿਬ ਸਾਡੇ ਨਾਲ ਮੌਜੂਦ ਨੇ। ਐਮ ਐਲ ਏ ਸਾਹਿਬ, ਕਿੱਦਾਂ ਦੇਖਦੇ ਹੋ ਜੋ ਅੱਜ ਇਹ ਵੱਡਾ ਉਪਰਾਲਾ ਕੀਤਾ ਗਿਆ?
ਦੇਖੋ, ਗੱਲ ਇਹ ਹੈ ਵੀ ਵੱਡਾ ਉਪਰਾਲਾ ਤਾਂ ਨਹੀਂ ਹੈਗਾ, ਛੋਟਾ ਜਿਹਾ ਉਪਰਾਲਾ ਹੈ। ਮਤਲਬ ਸਾਡਾ ਫਰਜ਼ ਆ ਜਿਹੜਾ ਅਸੀਂ ਪੂਰਾ ਕਰ ਰਹੇ ਹਾਂ। ਸਾਡੀ ਡਿਊਟੀ ਹੈ ਜਿਹੜੀ ਸਾਨੂੰ ਪਰਮਾਤਮਾ ਵੱਲੋਂ ਦਿੱਤੀ ਗਈ ਆ, ਲੋਕਾਂ ਵੱਲੋਂ ਦਿੱਤੀ ਗਈ ਆ, ਲੋਕਾਂ ਦੀ ਸੇਵਾ ਕਰਨੀ ਅਤੇ ਲੋਕਾਂ ਦਾ ਧਿਆਨ ਰੱਖਣਾ, ਲੋਕਾਂ ਨੂੰ ਰੁਜ਼ਗਾਰ 'ਤੇ ਲਾਉਣਾ। ਉਸੇ ਤਹਿਤ ਅੱਜ ਜੇ ਐਲ ਪੀ ਐਲ ਦੇ ਸਹਿਯੋਗ ਦੇ ਨਾਲ ਪੰਚਕੂਲਾ ਜਿਹੜਾ ਲਾਇਨਸ ਕਲੱਬ ਪ੍ਰੀਮੀਅਮ ਹੈ, ਉਹਨਾਂ ਨੇ ਇਹ ਸਿਖਲਾਈ ਸੈਂਟਰ ਆ ਜਿਹੜਾ ਇਹ ਖੋਲ੍ਹਿਆ, ਜਿਹਦੇ ਵਿੱਚ ਅਤੀ ਆਧੁਨਿਕ ਟੈਕਨੋਲੋਜੀ ਦੇ ਨਾਲ ਲੈਸ ਨੇ ਜਿਹੜੀਆਂ ਉਹ ਮਸ਼ੀਨਾਂ ਲਾਈਆਂ ਗਈਆਂ ਨੇ ਅਤੇ ਉਹ ਮਸ਼ੀਨਾਂ ਦੇ ਨਾਲ ਜਿਹੜੀ ਸਿਖਲਾਈ ਹੈ ਇੱਥੇ ਜਿਹੜੀ ਬਹੁਤ ਹੀ ਜ਼ਿਆਦਾ ਐਕਸਪੀਰੀਅੰਸਡ ਹੈਡ ਟੀਚਰ ਨੇ ਉਹਨਾਂ ਵੱਲੋਂ ਦਿੱਤੀ ਜਾ ਰਹੀ ਆ। ਔਰ ਮੈਂ ਇਹ ਸਮਝਦਾ ਵੀ ਇਹ ਸਿਖਲਾਈ ਲੈਣ ਤੋਂ ਬਾਅਦ ਜਿੰਨੀਆਂ ਵੀ ਬੀਬੀਆਂ ਇੱਥੋਂ ਸਿਖਲਾਈ ਲੈ ਕੇ ਜਾਣਗੀਆਂ, ਉਹ ਆਤਮ ਨਿਰਭਰ ਹੋਣਗੀਆਂ ਅਤੇ ਆਪਣਾ ਜਾ ਕੇ ਘਰ ਦੇ ਵਿੱਚ ਕੰਮ ਕਰਨਗੀਆਂ ਔਰ ਆਪਣਾ ਆਪ ਅਤੇ ਆਪਣੇ ਬੱਚਿਆਂ ਦਾ ਪੇਟ ਪਾਲਣਗੀਆਂ ਔਰ ਇੱਕ ਸ਼ਾਨਦਾਰ ਜ਼ਿੰਦਗੀ ਹੈ ਜਿਹੜੀ ਉਹ ਬਤੀਤ ਕਰ ਸਕਣਗੀਆਂ।
ਸਰ, ਜਿੱਦਾਂ ਦਾ ਅੱਜ ਕੱਲ੍ਹ ਦੌਰ ਚੱਲ ਰਿਹਾ, ਉਸ ਹਿਸਾਬ ਨਾਲ ਪਰਿਵਾਰ ਦੇ ਵਿੱਚ ਸਾਰੇ ਜੀ ਕਮਾਉਣ ਕਹਿੰਦੇ ਤਾਂ ਉਹ ਹੁੰਦਾ। ਜਿਵੇਂ ਮਹਿਲਾਵਾਂ ਹੁਣ ਆਹ ਸਿਲਾਈ ਸਿੱਖ ਕੇ ਘਰਦਿਆਂ ਦੇ ਨਾਲ ਬਰਾਬਰ ਖੜ ਗਈਆਂ ਤੇ ਲੱਗਦਾ ਹੌਸਲਾ ਵੱਧਦਾ ਬਾਕੀ ਲੜਕੀਆਂ ਦਾ ਵੀ ਹੋਵੇ ਅਸੀਂ ਵੀ ਸਿੱਖੀਏ।
ਦੇਖੋ, ਇੱਕ ਤਾਂ ਇਹ ਆ ਵੀ ਹੁਣ ਪਹਿਲਾਂ ਇਹ ਹੁੰਦਾ ਸੀ ਜ਼ਮਾਨਾ ਵੀ ਬੰਦਾ ਕੰਮ ਕਰਦਾ ਸੀ ਤੇ ਔਰਤ ਜਿਹੜੀ ਘਰ ਰਹਿੰਦੀ ਸੀ, ਲੇਕਿਨ ਹੁਣ ਉਹ ਗੱਲ ਨਹੀਂ ਰਹੀ ਹੈਗੀ। ਪੜ੍ਹੇ ਲਿਖੇ ਹੋ ਗਏ, ਖਰਚੇ ਵੱਧ ਗਏ, ਸਾਰਾ ਕੁਝ ਹੋ ਗਿਆ। ਕੋਈ ਬੰਦਾ ਵੀ ਘਰ ਬੈਠਣਾ ਨਹੀਂ ਚਾਹੁੰਦਾ ਹੈਗਾ। ਹਰ ਬੰਦਾ ਚਾਹੁੰਦਾ ਵੀ ਮੈਂ ਕੁਛ ਨਾ ਕੁਛ ਯੋਗਦਾਨ ਪਾਵਾਂ ਸਮਾਜ ਦੇ ਲਈ, ਸਟੇਟ ਦੇ ਲਈ, ਦੇਸ਼ ਦੇ ਲਈ। ਔਰ ਮੈਂ ਚਾਹੁੰਦਾ ਵੀ ਜਿਹੜੇ ਔਰਤਾਂ ਨੇ ਉਹ ਤਾਂ ਵੱਧ ਜ਼ਿਆਦਾ, ਬਹੁਤ ਜ਼ਿਆਦਾ ਯੋਗਦਾਨ ਪਾ ਸਕਦੀਆਂ ਨੇ, ਕਿਉਂਕਿ ਉਹਨਾਂ ਦੇ ਵਿੱਚ ਪਰਮਾਤਮਾ ਨੇ ਨੈਚੁਰਲ ਜਿਹੜੀ ਸ਼ਕਤੀ ਆ ਉਹ ਬਹੁਤ ਜ਼ਿਆਦਾ ਦਿੱਤੀ ਆ, ਬਹੁਤ ਜ਼ਿਆਦਾ ਸਹਿਣਸ਼ੀਲਤਾ ਦਿੱਤੀ ਆ। ਅਤੇ ਇਸ ਕਰਕੇ ਮੈਂ ਸਮਝਦਾ ਵੀ ਜਦੋਂ ਇਹ ਅੱਗੇ ਆ ਜਾਣਗੀਆਂ ਤਾਂ ਮੈਨੂੰ ਨਹੀਂ ਲੱਗਦਾ ਹੈਗਾ ਵੀ ਦੇਸ਼ ਆ ਜਿਹੜਾ ਉਹ ਤਰੱਕੀ ਨਹੀਂ ਕਰੂਗਾ ਅਤੇ ਪਰਿਵਾਰ ਆ ਜਿਹੜਾ ਉਹ ਤਰੱਕੀ ਨਹੀਂ ਕਰੂਗਾ।
ਪਹਿਲਾਂ ਵੀ ਸਰਕਾਰ ਵੱਲੋਂ ਕਾਫੀ ਰੋਜ਼ਗਾਰ ਮੁਹੱਈਆ ਕਰਵਾ ਦਿੱਤਾ ਗਿਆ, ਆਉਣ ਵਾਲੇ ਸਮੇਂ 'ਚ ਕੀ ਪਲੈਨਿੰਗ ਹੈ ਜੀ?
ਦੇਖੋ, ਸਰਕਾਰਾਂ ਵੀ ਕੰਮ ਕਰਦੀਆਂ ਨੇ ਬਹੁਤ ਜ਼ਿਆਦਾ। ਆਮ ਆਦਮੀ ਪਾਰਟੀ ਸਰਕਾਰ ਜਦੋਂ ਦੀ ਬਣੀ ਆ ਲਗਾਤਾਰ ਲੋਕਾਂ ਦੇ ਇੱਦਾਂ ਦੇ ਕੰਮ ਕਰ ਰਹੀ ਆ, ਪਰ ਲੋਕਾਂ ਦਾ ਜਦੋਂ ਸਹਿਯੋਗ ਨਹੀਂ ਹੋਊਗਾ, ਜਿੱਦਾਂ ਐਨ ਜੀ ਓਜ਼ ਇੱਦਾਂ ਨੇ, ਲਾਇਨਸ ਕਲੱਬ ਨੇ, ਰੋਟਰੀ ਕਲੱਬ ਨੇ, ਹੋਰ ਕਈ ਤਰ੍ਹਾਂ ਦੇ ਇੱਦਾਂ ਦੇ ਜਿਹੜੀਆਂ ਐਨ ਜੀ ਓ ਕੰਮ ਕਰ ਰਹੀਆਂ ਨੇ, ਜਦੋਂ ਤੱਕ ਉਹ ਸ਼ਾਮਲ ਨਹੀਂ ਹੁੰਦੀਆਂ ਉਦੋਂ ਤੱਕ ਤਰੱਕੀ ਵੱਲ ਨੂੰ ਸੋਚਿਆ ਨਹੀਂ ਜਾ ਸਕਦਾ। ਲੋਕਾਂ ਦੀ ਜਿਹੜੀ ਇਨਵੋਲਵਮੈਂਟ ਉਹ ਬਹੁਤ ਜ਼ਰੂਰੀ ਆ। ਅਤੇ ਮੈਂ ਧੰਨਵਾਦ ਕਰਦਾ ਇਹਨਾਂ ਦਾ, ਜਿੰਨੇ ਲਾਇਨਸ ਕਲੱਬ ਦੇ ਮੈਂਬਰ ਸਾਹਿਬਾਨ ਨੇ, ਲਾਇਨਸ ਨੇ, ਉਹਨਾਂ ਦਾ, ਜਿਨ੍ਹਾਂ ਨੇ ਇਹ ਕੋਸ਼ਿਸ਼ ਕਰਕੇ ਇਹ ਜਿਹੜਾ ਕੰਮ ਸ਼ੁਰੂ ਕੀਤਾ। ਅਤੇ ਜੇ ਐਲ ਪੀ ਐਲ ਹਮੇਸ਼ਾ ਹੀ ਹਾਜ਼ਰ ਹੀ ਆ। ਡਾਕਟਰ ਭੰਵਰਾ ਜੀ ਖੜ੍ਹੇ ਨੇ ਅਤੇ ਇਹਨਾਂ ਕੰਮਾਂ ਲਈ ਬਹੁਤ ਜ਼ਿਆਦਾ ਇਹ ਤਤਪਰ ਰਹਿੰਦੇ ਨੇ ਸੇਵਾ ਦੇ ਲਈ, ਅਤੇ ਸਾਡਾ ਸਹਿਯੋਗ ਆ ਜਿਹੜਾ ਸਰਕਾਰ ਵੱਲੋਂ ਵੀ ਹਮੇਸ਼ਾ ਪੂਰਾ ਉਹ ਮਿਲਦਾ ਰਹੂਗਾ।
ਸੋ ਸਾਡੇ ਨਾਲ ਟੀਚਰ ਨੇ ਜਿਹੜੇ ਇਸ ਕੇਂਦਰ ਨੂੰ ਚਲਾਉਣਗੇ, ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿੰਨੀਆਂ ਇੱਥੇ ਮਸ਼ੀਨਾਂ ਨੇ ਜੋ ਸਥਾਪਿਤ ਕੀਤੀਆਂ ਗਈਆਂ ਨੇ ਤੇ ਕੀ ਫਾਇਦਾ ਜਿਹੜਾ ਲੜਕੀਆਂ ਨੂੰ ਇਸ ਕੇਂਦਰ ਤੋਂ ਹੋਣ ਵਾਲਾ ਹੈ ਤੇ ਜੋ ਜੇ ਐਲ ਪੀ ਐਲ ਦਾ ਸਹਿਯੋਗ ਉਹਨਾਂ ਨੂੰ ਮਿਲਿਆ ਉਸ ਦੇ ਬਾਰੇ ਕੀ ਉਹਨਾਂ ਦੇ ਵਿਚਾਰ ਨੇ। ਹਾਂਜੀ ਮੈਮ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੇ ਇਹ ਜਿਹੜਾ ਸਿਲਾਈ ਸੈਂਟਰ ਹੈ ਜੇ ਐਲ ਪੀ ਐਲ ਵੱਲੋਂ ਹੈਗਾ ਸਿਲਾਈ ਸੈਂਟਰ। ਇਹ ਪਹਿਲਾ ਸਿਲਾਈ ਸੈਂਟਰ ਸਾਡਾ ਜਿਹੜਾ ਹੈਗਾ ਮਟੌਰ 'ਚ ਚੱਲਦਾ ਹੈ। ਇਹ ਸਾਡਾ ਸੈਕਿੰਡ ਸਿਲਾਈ ਸੈਂਟਰ ਖੁੱਲ੍ਹਿਆ ਹੋਇਆ, ਜਿੱਥੇ ਦੀ ਮੈਂ ਇੱਥੇ ਟੀਚਰ ਹਾਂ। ਤੇ ਅਸੀਂ ਇੱਥੇ ਚੌਵੀ ਮਸ਼ੀਨਾਂ ਰੱਖੀ ਹੋਈਆਂ, ਜਿਨ੍ਹਾਂ ਚੋਂ ਦਸ ਮਸ਼ੀਨਾਂ ਅਮਰੇਲਾ ਹੈ ਔਰ ਦਸ ਮਸ਼ੀਨਾਂ ਨੋਰਮਲ ਹੈ ਔਰ ਛੇ ਸਿੰਗਰ ਮਸ਼ੀਨਾਂ ਹੈ ਫੈਸ਼ਨ ਮੇਕਰ ਵਾਲੀਆਂ, ਔਰ ਇੰਡਸਟਰੀਅਲ ਮਸ਼ੀਨਾਂ ਦੋ ਹੈਗੀਆਂ ਇੱਥੇ। ਤੇ ਜਿਨ੍ਹਾਂ ਦੇ ਸਹਿਯੋਗ ਨਾਲ ਜਿਵੇਂ ਜਿਹੜੇ ਪਿੰਡ ਦੇ ਵਿੱਚ ਲੇਡੀਜ਼ ਰਹਿੰਦੀ ਸੀ, ਜਿਹੜੇ ਜਿਨ੍ਹਾਂ ਨੂੰ ਬਾਹਰ ਨਿਕਲਣ ਦਾ ਨਹੀਂ ਕਦੇ ਮੌਕਾ ਮਿਲਿਆ, ਮੈਰਿਡ ਵੀ ਨੇ, ਅਨਮੈਰਿਡ ਵੀ ਨੇ, ਤੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਮੌਕਾ ਦੇ ਰਹੇ ਹਾਂ ਸਿਲਾਈ ਸਿੱਖਣ ਦਾ, ਠੀਕ ਹੈ। ਤੇ ਸਿਲਾਈ ਸਿੱਖ ਕੇ ਜਿਹੜੇ ਹੈਗੇ ਆ ਚਾਹਵਾਨ, ਉਹਨਾਂ ਨੂੰ ਅਸੀਂ ਪਲੇਸਮੈਂਟ ਵੀ ਦੇਵਾਂਗੇ, ਜਿਹੜੇ ਚਾਹੁੰਦੀ ਆ ਕਿ ਅਸੀਂ ਅੱਗੇ ਜਾ ਕੇ ਵੀ ਕੰਮ ਕਰੀਏ। ਪਰ ਇਹ ਹੈ ਕਿ ਸਭ ਤੋਂ ਪਹਿਲਾਂ ਸਾਡਾ ਜਿਹੜਾ ਮੋਟਿਵ ਹੈ ਉਹ ਹੈ ਕਿ ਇਹਨਾਂ ਨੂੰ ਸਕਿੱਲਸ ਦੇਣਾ, ਜਿਹੜਾ ਕੀ ਹੈ ਵੀ ਆਪਣੇ ਆਪਣੇ ਜੋਗੇ ਹੋ ਜਾਣ ਸਭ ਤੋਂ ਪਹਿਲਾਂ ਤਾਂ ਇਹ, ਠੀਕ ਹੈ, ਜੇ ਘੱਟੋ ਘੱਟ ਆਪਣਾ ਟਾਈਮ ਔਰ ਆਪਣਾ ਪੈਸਾ ਬਚਾ ਸਕਣ। ਤੇ ਉਸ ਤੋਂ ਬਾਅਦ ਸੈਕਿੰਡ ਆਉਂਦਾ ਹੈ ਕਿ ਜਿਹੜਾ ਨੂੰ ਓਪਰਚੁਨਿਟੀ ਨਹੀਂ ਮਿਲੀ ਕਿ ਅਸੀਂ ਬਾਹਰ ਜਾ ਕੇ ਕੰਮ ਕਰੀਏ, ਜਦੋਂ ਇਸ ਆਪਣਾ ਸਿਲਾਈ ਇਹ ਬੈਚ ਖਤਮ ਹੋ ਜਾਊਗਾ, ਉਸ ਤੋਂ ਬਾਅਦ ਅਸੀਂ ਪਲੇਸਮੈਂਟ ਵੀ ਦਵਾਉਣੀ ਇਹਨਾਂ ਨੂੰ ਬੁਟੀਕਾਂ 'ਚ ਜਾਂ ਫਿਰ ਕਿਸੇ ਕੰਪਨੀ ਵਗੈਰਾ 'ਚ। ਹਾਂਜੀ, ਤੇ ਆਪਣੇ ਇਹ ਭਵਰਾ ਸਰ ਹੈ, ਉਹਨਾਂ ਨੇ ਇਹ ਸੈਂਟਰ ਆਰਗੇਨਾਈਜ਼ ਕੀਤਾ ਹੋਇਆ, ਤੇ ਇੱਥੇ ਦੇ ਜਿਹੜੇ ਐਮ ਸੀ ਹੈ ਰਮਨ ਮੈਮ, ਉਹਨਾਂ ਨੇ ਉਹਨਾਂ ਵੱਲੋਂ ਹੀ ਮੈਂ ਇੱਥੇ ਆਈ ਹੋਈ ਹਾਂ। ਤੇ ਹਾਂਜੀ।
ਜੇਕਰ ਗੱਲ ਕਰੀਏ ਜੇ ਐਲ ਪੀ ਐਲ ਦੀ ਤਾਂ ਉਹਨਾਂ ਵੱਲੋਂ ਪਹਿਲਾਂ ਵੀ ਸੈਂਟਰ ਖੋਲ੍ਹਿਆ ਗਿਆ। ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਵੀ ਰੋਜ਼ਗਾਰ ਮੁਹੱਈਆ ਕਰਾਉਣ ਦੇ ਲੱਖਾਂ ਯਤਨ ਕੀਤੇ ਜਾ ਰਹੇ ਨੇ ਬੇਸ਼ੱਕ, ਪਰੰਤੂ ਜਦੋਂ ਅਜਿਹੀਆਂ ਫਰਮਾਂ ਸਾਹਮਣੇ ਆ ਜਾਂਦੀਆਂ ਨੇ, ਅਜਿਹੀਆਂ ਫਰਮਾਂ ਵੱਲੋਂ ਅਜਿਹੇ ਉਪਰਾਲੇ ਕੀਤੇ ਜਾਂਦੇ ਨੇ, ਤਾਂ ਕਿੰਨਾ ਕੁ ਹੌਸਲਾ ਵੱਧਦਾ ਸਮਾਜ ਦੇ ਵਿੱਚ, ਖਾਸ ਤੌਰ ਤੇ ਲੜਕੀਆਂ ਦਾ ਜੀ?
ਸਰ, ਲੜਕੀਆਂ ਦੀ ਜੇ ਮੈਂ ਗੱਲ ਕਰਾਂ ਤਾਂ ਮੈਂ ਜਦੋਂ ਮੈਂ ਇੱਥੇ ਆਈ ਸੀਗੀ ਉਦੋਂ ਤੋਂ ਲੈ ਕੇ ਹੁਣ ਦੋ ਮਹੀਨੇ ਦੇ ਵਿੱਚ ਵਿੱਚ ਵੀ ਮੈਂ ਕਾਫੀ ਕੁੜੀਆਂ 'ਚ ਜਿਹੜਾ ਹੈਗਾ ਡਿਫਰੈਂਸ ਦੇਖ ਰਹੀ ਹਾਂ। ਕਾਫੀ ਚੇਂਜਿਸ ਆਏ ਨੇ ਕੁੜੀਆਂ 'ਚ। ਜਦੋਂ ਪਹਿਲਾਂ ਸੀਗੀਆਂ ਇਹ ਬਿਲਕੁਲ ਚੁੱਪ ਚੁੱਪ ਬੰਦ ਬੰਦ ਜੀ ਰਹਿੰਦੀ ਸੀਗੀਆਂ। ਹੁਣ ਅਸੀਂ ਕਾਫੀ ਸਾਰੇ ਪ੍ਰੋਗਰਾਮ ਵੀ ਕਰਦੇ ਹਾਂ। ਹੁਣ ਜਿਹਨੇ ਲੋਹੜੀ ਸੈਲੀਬ੍ਰੇਟ ਕੀਤੀ ਸੀ ਅਸੀਂ, ਉਹਦੇ ਵਿੱਚ ਇਹ ਨੱਚਦੀਆਂ ਟੱਪਦੀਆਂ ਹੈ ਨਾ, ਤੇ ਹਰੇਕ ਤਰ੍ਹਾਂ ਨੂੰ ਅਸੀਂ ਇੰਜੋਇਮੈਂਟ ਦਾ ਇਹਨਾਂ ਨੂੰ ਉਹ ਕਰਦੇ ਹਾਂ। ਤੇ ਪਹਿਲਾਂ ਕੀ ਹੁੰਦਾ ਵੀ ਘਰਾਂ 'ਚ ਬੈਠੇ ਆ, ਜੇ ਕੋਈ ਫੰਕਸ਼ਨ ਹੋਇਆ ਤਾਂ ਚਲੇ ਗਏ, ਔਰ ਵੈਸੇ ਵੀ ਅਸੀਂ ਵਿੱਚ ਵਿੱਚ ਕਰਦੇ ਰਹਿੰਦੇ ਹਾਂ ਕਿ ਆਪਣਾ ਜਿਵੇਂ ਸੈਟਰਡੇ ਨੂੰ ਹੋ ਗਿਆ ਵੀ ਕਰ ਲਈ ਥੋੜ੍ਹੀ ਮੋਟੀ ਇੰਜੋਇਮੈਂਟ, ਗੈਟ ਟੂਗੇਦਰ ਹੋ ਗਈ ਹੈ ਨਾ, ਇਹ ਚੀਜ਼ਾਂ। ਹਾਂਜੀ।
ਤੇ ਕਿੰਨੀਆਂ ਕਿ ਤੁਹਾਨੂੰ ਲੱਗਦਾ ਵੀ ਉਰੇ ਲੜਕੀਆਂ ਆ ਸਕਣੀਆਂ ਤੇ ਗਿਣਤੀ ਕੋਈ ਰੱਖੀ ਹੋਵੇ ਵੀ ਕਿੰਨੀਆਂ ਕੁ ਲੜਕੀਆਂ ਨੂੰ?
ਹਾਂਜੀ ਹਾਂਜੀ, ਵੈਸੇ ਤਾਂ ਸਾਨੂੰ ਵੀਹ ਦਾ ਬੈਚ ਦੱਸਿਆ ਗਿਆ ਸੀ, ਲੇਕਿਨ ਕੁੜੀਆਂ ਸਾਡੇ ਕੋਲ ਜ਼ਿਆਦਾ ਹੋ ਗਈ ਸੀ ਤੇ ਅਸੀਂ ਚੌਵੀ ਕੁੜੀਆਂ ਇੱਥੇ ਕਰੀ ਹੋਈਆਂ। ਛੱਬੀ ਸੀਗੀਆਂ ਤੇ ਚੌਵੀ ਅਸੀਂ ਕਰੀ ਹੋਈਆਂ।
ਹੁਣ ਲੱਗਦਾ ਕਿ ਵੀ ਜਿਹੜੀਆਂ ਬਾਕੀ ਹੋਰ ਲੜਕੀਆਂ ਨੇ ਉਹਨਾਂ ਨੂੰ ਵੀ ਹੁਣ ਘਰਾਂ ਤੋਂ ਬਾਹਰ ਨਿਕਲਣ ਦਾ ਮੌਕਾ ਮਿਲੂਗਾ ਜੀ?
ਬਿਲਕੁਲ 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 ਮੌਕਾ ਮਿਲੂਗਾ। ਇਹ ਅਸੀਂ ਜਿੰਨਾ ਹੋ ਸਕਦਾ ਅਸੀਂ ਲੰਬਾ ਚਲਾਵਾਂਗੇ ਇਸ ਸਿਲਾਈ ਸੈਂਟਰ ਨੂੰ। ਜਿਵੇਂ ਇੱਕ ਬੈਚ ਚੌਵੀ ਬੱਚਿਆਂ ਦਾ ਹੋ ਗਿਆ, ਅਸੀਂ ਅੱਗੇ ਵੀ ਹੁਣੀ ਰਜਿਸਟ੍ਰੇਸ਼ਨ ਕਰਨੀ ਸ਼ੁਰੂ ਕਰਤੀ ਹੈ ਤਾਂ ਕਿ ਅਗਲਾ ਬੈਚ ਵੀ ਸਾਡਾ ਜੋ ਹੈ ਜਲਦੀ ਤੋਂ ਜਲਦੀ ਸ਼ੁਰੂ ਹੋ ਸਕੇ।
ਠੀਕ ਹੈ ਜੀ। ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਰਾਜਵਿੰਦਰ ਕੌਰ ਜੀ।
ਰਾਜਵਿੰਦਰ ਜੀ, ਸਿਲਾਈ ਸੈਂਟਰ ਖੁੱਲਿਆ ਪਿੰਡ ਕੁੰਬੜਾ ਤੁਹਾਡੇ 'ਚ, ਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੁਣ, ਕਿਉਂਕਿ ਕੰਮ ਮਿਲਿਆ, ਇੱਕ ਇੱਕ ਹੁਨਰ ਆਊਗਾ ਤੁਹਾਡੇ ਕੋਲ, ਤਾਂ ਕਿੰਨਾ ਕੁ ਤੁਹਾਡੇ ਵਾਸਤੇ ਲਾਹੇਵੰਦ ਸਾਬਤ ਹੋਊਗਾ?
ਸਰ, ਸਾਡੇ ਲਈ ਤਾਂ ਬਹੁਤ ਲਾਹੇਵੰਦ ਹੈ, ਕਿਉਂਕਿ ਸਰ ਸਾਨੂੰ ਟੀਚਰ ਸਾਡੇ ਬਹੁਤ ਵਧੀਆ ਗਾਈਡ ਕਰਦੇ ਆ, ਸਭ ਕੁਝ ਦੱਸਦੇ ਆ, ਆਪਣਾ ਮਤਲਬ ਵੀ ਸਭ ਕੁਝ ਕਰਵਾਉਂਦੇ ਆ ਸਰ। ਅਤੇ ਸਰ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਅਸੀਂ ਸੈਂਟਰ ਹੋਰ ਵੀ ਦੇਖਿਆ, ਬਟ ਇੱਦਾਂ ਦਾ ਨਹੀਂ ਦੇਖਿਆ ਕਿਤੇ ਵੀ ਨਾ। ਸਾਨੂੰ ਇੱਥੇ ਮਸ਼ੀਨਾਂ ਮਿਲੀਆਂ ਨੇ ਚਲਾਉਣ ਨੂੰ, ਬਹੁਤ ਮਤਲਬ ਬਹੁਤ ਵਧੀਆ ਇੱਥੇ ਸਭ ਕੁਛ ਜੀ। ਹਾਂਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਨਵਜੋਤ ਕੌਰ।
ਕੀ ਲੱਗਦਾ ਵੀ ਜਿਵੇਂ ਇੱਕ ਕੁੜੀ ਵਿਆਹੀ ਹੁੰਦੀ ਹੈ ਤੇ ਇੱਕ ਕੁੜੀ ਦਾ ਵਿਆਹ ਹੋਣ ਵਾਲਾ ਹੁੰਦਾ, ਪਰ ਉਹ ਘਰ ਦੇ ਵਿੱਚ ਹੈ, ਕੋਈ ਕੰਮ ਨਹੀਂ ਕਰ ਸਕਦੀ, ਜਦੋਂ ਉਹਦੇ ਇਲਾਕੇ 'ਚ ਇਹੋ ਜਿਹਾ ਸੈਂਟਰ ਖੁੱਲ੍ਹਦਾ ਤਾਂ ਕੀ ਆਸ ਜਾਗਦੀ ਹੈ ਉਹਦੇ ਵਿੱਚ, ਮੈਂ ਵੀ ਜਾਵਾਂ, ਮੈਂ ਕੁਝ ਸਿੱਖਾਂ ਤੇ ਮੇਰੇ ਵਾਸਤੇ ਅੱਗੇ ਫਾਇਦਾ ਪਹੁੰਚੇ ਉਹ ਚੀਜ਼ ਨਾਲ, ਹੁੰਦਾ ਮਨ 'ਚ ਐਵੇਂ?
ਹਾਂਜੀ ਸਰ, ਜ਼ਰੂਰ ਹੁੰਦਾ ਹੈ ਜੀ। ਸਿੱਖਣ ਦਾ ਮੌਕਾ ਮਿਲਦਾ ਹੈ। ਕਈ ਕੁੜੀਆਂ ਘਰ ਤੋਂ ਬਾਹਰ ਨਿਕਲਣ ਨਹੀਂ ਦਿੰਦੇ ਹੈ। ਜਦੋਂ ਇੱਦਾਂ ਦੇ ਕੋਈ ਸੈਂਟਰ ਵਗੈਰਾ ਖੁੱਲ੍ਹਦੇ ਆ ਤਾਂ ਉਹਨਾਂ ਨੂੰ ਮੌਕਾ ਮਿਲਦਾ ਬਾਹਰ ਨਿਕਲਣੇ ਦਾ। ਉਹਨਾਂ ਦਾ ਹੁਨਰ ਹੁੰਦਾ ਅੰਦਰੋਂ ਬਾਹਰੋਂ ਨਿਕਲਦਾ ਏ। ਉਹ ਕਰਦੇ ਆ, ਆਪਣੇ ਸਿੱਖਦੇ ਆ, ਸਿਲਾਈ ਸੈਂਟਰ ਸਿੱਖਦੇ ਆ ਆਪਣਾ। ਬਾਹਰ ਨਹੀਂ ਜਾਣ ਦਿੰਦੇ ਤਾਂ ਆਪਣੇ ਘਰ ਸਿਲਾਈ ਕਰਦੇ ਆ ਨਾ ਉਹ, ਉਹਨਾਂ ਨੂੰ ਮੌਕਾ ਮਿਲਦਾ ਏ ਜੀ।
ਹਾਂਜੀ, ਕੀ ਕਹਿਣਾ ਚਾਹ ਰਹੇ ਹੋ ਤੁਸੀਂ? ਬੋਲ ਰਹੇ ਸੀ ਵਿੱਚ ਕੋਈ ਸ਼ਬਦ ਹੈਗੇ ਤੁਹਾਡੇ ਲੱਗਦਾ ਜਿਹੜੇ ਬਾਹਰ ਆ ਰਹੇ ਨੇ ਸਿਲਾਈ ਸੈਂਟਰ ਨੂੰ ਦੇਖ ਕੇ?
ਸਰ, ਮਤਲਬ ਕਹਿਣ ਦਾ ਮਤਲਬ ਇਹ ਆ, ਹੁਣ ਕਾਫੀ ਮੈਰਿਡ ਨੇ ਨਾ ਜਿਹੜੇ ਨਹੀਂ ਬਾਹਰ ਜਾ ਸਕਦੇ। ਹੁਣ ਮੈਂ ਅਨਮੈਰਿਡ ਹਾਂ, ਕਿਉਂਕਿ ਮੈਨੂੰ ਵੀ ਬਹੁਤ ਉਹ ਹੁੰਦੀ ਹੈ, ਅਤੇ ਮੈਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਆ ਕਿ ਸਾਡੇ ਇੱਥੇ ਕੁੰਬੜੇ 'ਚ ਹੀ ਇਹ ਕੁਛ ਹੋ ਰਿਹਾ, ਵਧੀਆ ਹੋ ਰਿਹਾ ਜੋ ਵੀ ਹੋ ਰਿਹਾ ਨਾ ਜੀ। ਹਾਂਜੀ।
ਹਾਂ, ਸਾਡੇ ਨਾਲ ਹੋਰ ਵੀ ਮਹਿਲਾਵਾਂ ਮੌਜੂਦ ਨੇ। ਹਾਂਜੀ, ਆ ਮਹਿੰਗਾਈ ਦਾ ਦੌਰ ਹੈ ਇੱਕ ਪਾਸੇ ਤੇ ਕੰਮ ਵੈਸੇ ਘੱਟ ਨੇ, ਸਰਕਾਰ ਯਤਨ ਕਰ ਰਹੀ ਹੈ ਤੇ ਜੇ ਐਲ ਪੀ ਐਲ ਵੱਲੋਂ ਦੂਜਾ ਸਿਲਾਈ ਸੈਂਟਰ ਖੋਲ੍ਹ ਦਿੱਤਾ। ਕੀ ਲੱਗਦਾ ਵੀ ਤੁਸੀਂ ਵੀ ਆਪਣੇ ਜੋ ਘਰ ਦੇ ਤੁਹਾਡੇ ਵਿਅਕਤੀ ਨੇ, ਬੰਦੇ ਨੇ, ਭਰਾ ਨੇ, ਪਤੀ ਆ, ਮ- ਪਾਪਾ ਨੇ, ਉਹਨਾਂ ਦੇ ਨਾਲ ਬਰਾਬਰ ਖੜ ਕੇ ਹੁਣ ਆ, ਕਮਾਈ ਕਰ ਸਕਦੇ ਹੋ ਇਸ ਸਿਲਾਈ ਸੈਂਟਰ ਦੇ ਜ਼ਰੀਏ?
ਹਾਂਜੀ, ਜ਼ਰੂਰ ਕਰ ਸਕਦੇ ਹਾਂ ਜੀ। ਅਸੀਂ ਹੁਣ ਦਾ ਜਿਹੜੀ ਥੋੜ੍ਹੀ ਕਮਾਈ ਹੈ ਹੁਣ ਉਹ ਘੱਟ ਸਕਦੀ, ਹੁਣ ਅਸੀਂ ਕੁਛ ਕਰੂੰਗੇ ਹੈ ਨਾ, ਆਪਣੇ ਜੋਗਾ ਕਰਨੇ ਜੋਗੇ ਹੈਗੇ ਜੀ। ਹੁਣ ਅਸੀਂ ਹੁਣ ਸਾਨੂੰ ਮੈਡਮ ਇੰਨੇ ਚੰਗੇ ਮਿਲੇ ਜੀ ਕਰਨੇ ਨੂੰ, ਬਹੁਤ ਕੁਛ ਸਿਖਾਉਂਦੇ ਜੀ ਸਾਨੂੰ ਇਹ। ਜਿਹੜਾ ਕੁਛ ਸਾਨੂੰ ਨਹੀਂ ਆਉਂਦਾ ਉਹ ਵੀ ਦੱਸਦੇ ਇਕੱਲੀ ਇਕੱਲੀ ਚੀਜ਼ ਹੈ ਨਾ। ਸਾਨੂੰ ਕੁਛ ਨਹੀਂ ਤਾਂ ਆਉਂਦਾ ਜੀ ਹੈਗਾ, ਹਾਂ ਸਿਲਾਈ ਵੀ ਤੱਕ ਕਮਾਉਣ ਦੀ ਹੈਗਾ, ਉਹ ਵੀ ਸਾਨੂੰ ਦੱਸੀ ਜੀ ਇਹਨਾਂ ਨੇ। ਸਾਨੂੰ ਵੀ ਬਹੁਤ ਵਧੀਆ ਲੱਗਿਆ ਵੀ ਉਰੇ ਆ ਕੇ ਸਾਨੂੰ ਇੰਨਾ ਕੁਛ ਸਿੱਖਣੇ ਨੂੰ ਮਿਲਿਆ ਹੈ ਨਾ। ਇਹਨਾਂ ਬਹੁਤ ਧੰਨਵਾਦੀ ਖੋਲ੍ਹਿਆ ਇਹਨਾਂ ਨੇ ਸੈਂਟਰ ਜੀ, ਵੀ ਬਹੁਤ ਵਧੀਆ ਲੱਗਿਆ ਜੀ ਉਰੇ।
ਲਾਸਟ ਕੁਐਸਚਨ ਹੈ ਮੈਡਮ, ਤੁਹਾਡੇ ਤੋਂ ਹੀ ਆਉਂਗਾ ਮੈਂ। ਜੇ ਐਲ ਪੀ ਐਲ ਦਾ ਦੇ ਬਾਰੇ ਕੀ ਸ਼ਬਦ ਨੇ, ਕਿਉਂਕਿ ਇੱਕ ਸੈਂਟਰ ਉਹਨਾਂ ਨੇ ਪਹਿਲਾਂ ਖੋਲ੍ਹਤਾ, ਤੁਸੀਂ ਦੱਸ ਚੁੱਕੇ ਹੋ, ਇਹ ਸੈਂਟਰ ਤੋਂ ਮਤਲਬ ਕੀ ਕਹਿਣਾ ਚਾਹੋਗੇ ਉਹਨਾਂ ਦੇ ਲਈ ਜੋ ਉਹਨਾਂ ਵੱਲੋਂ ਉਪਰਾਲਾ ਕੀਤਾ ਗਿਆ?
ਸਰ ਦੇਖੋ, ਜੇ ਐਲ ਪੀ ਐਲ ਦੀ ਜੇ ਮੈਂ ਗੱਲ ਕਰਾਂ ਤਾਂ ਬਹੁਤ ਵਧੀਆ ਜਿਹੜੀ ਹੈਗੀ ਇਹ ਕੰਪਨੀ ਹੈਗੀ ਆ ਅਤੇ ਇਹਨਾਂ ਦੇ ਮੈਂਬਰ ਵੀ ਬਹੁਤ ਵਧੀਆ ਨੇ, ਹੈ ਨਾ। ਜੋ ਚੀਜ਼ ਅਸੀਂ ਹੁਣ ਜੇ ਕਹਿ ਦਈਏ ਕਿ ਸਾਡੀ ਜੀ ਮਸ਼ੀਨ ਖਰਾਬ ਹੈ, ਇਹ ਇਹ ਨਹੀਂ ਕਹੋਗੇ ਕਿ ਅਸੀਂ ਅੱਜ ਨਹੀਂ ਜੀ ਕੱਲ੍ਹ ਭੇਜੂਗੇ। ਉਹ ਜਦੇ ਕਹਿ ਦਿੰਦੇ, ਮੈਮ ਤੁਸੀਂ ਦੱਸੋ, ਅਸੀਂ ਹੁਣੀ ਭੇਜ ਰਹੇ ਹਾਂ, ਠੀਕ ਹੈ। ਅਤੇ ਜੇ ਜੋ ਵੀ ਚੀਜ਼ ਸਾਨੂੰ ਹੈਗੀ, ਜਿਵੇਂ ਅਸੀਂ ਕਹਿ ਦਈਏ ਕਿ ਫੈਬਰਿਕ ਦੀ ਜ਼ਰੂਰਤ ਹੈ ਜੀ, ਉਹ ਨਾਲ ਲੱਗਦੇ ਹੀ ਕਹਿ ਦੂੰਗੇ, ਹਾਂਜੀ ਤੁਸੀਂ ਲਿਆਓ, ਕੋਈ ਗੱਲ ਨਹੀਂ, ਅਸੀਂ ਕਰ ਦਾਂਗੇ। ਇਹਨਾਂ ਵੱਲੋਂ ਮੈਂ ਕਦੀ ਵੀ ਇਹ ਚੀਜ਼ ਨਹੀਂ ਸੁਣੀ ਕਿ ਨਹੀਂ ਮੈਮ ਇਹ ਤੁਸੀਂ ਦੇਖ ਲਓ ਐਡਜਸਟ ਕਰਕੇ। ਇਹ ਚੀਜ਼ ਮੈਨੂੰ ਉਹਨਾਂ ਦੀ ਬਹੁਤ ਵਧੀਆ ਲੱਗਦੀ ਹੈ। ਔਰ ਬਾਕੀ ਜੇ ਮੈਂ ਸਿਲਾਈ ਸੈਂਟਰ ਤੋਂ ਮੈਨੂੰ ਆਪਣੀ ਵੀ ਯਾਦ ਆ ਜਾਂਦੀ ਹੈ ਗੱਲ, ਮੈਂ ਵੀ ਮੈਰਿਜ ਤੋਂ ਪਹਿਲਾਂ ਕਦੀ ਬਾਹਰ ਨਹੀਂ ਸੀ ਨਿਕਲੀ ਅਤੇ ਮੈਰਿਜ ਤੋਂ ਬਾਅਦ ਹੀ ਮੈਨੂੰ ਮੌਕਾ ਮਿਲਿਆ ਬਾਹਰ ਨਿਕਲਣ ਦਾ। ਐਵੇਂ ਹੀ ਛੋਟੇ ਜਿਹੇ ਸੈਂਟਰ ਵੱਲੋਂ ਹੀ ਮੈਂ ਪਹਿਲਾਂ ਸਿਲਾਈ ਸਿੱਖਣ ਲੱਗੀ ਸੀ ਅਤੇ ਉੱਥੋਂ ਸਿਲਾਈ ਸਿੱਖ ਕੇ ਇਹ ਤਿੰਨ ਚਾਰ ਸਾਲ ਪਹਿਲਾਂ ਦੀ ਹੀ ਗੱਲ ਹੈ, ਅੱਜ ਮੈਂ ਇੱਥੇ ਟੀਚਰ ਖੜ੍ਹੀ ਹਾਂ ਜੀ।
ਬਹੁਤ ਬਹੁਤ ਧੰਨਵਾਦ ਸੋ ਇਹ ਸਨ ਸਾਡੇ ਨਾਲ ਸਿਲਾਈ ਸਿਖਲਾਈ ਦਾ ਕੇਂਦਰ ਜੋ ਕਿ ਜੇ ਐਲ ਪੀ ਐਲ ਵੱਲੋਂ ਖੋਲ੍ਹਿਆ ਗਿਆ, ਦੂਜਾ ਕੇਂਦਰ ਹੈ ਜੋ ਕਿ ਪਿੰਡ ਕੁੰਬੜਾ ਦੇ ਵਿੱਚ ਖੋਲ੍ਹਿਆ ਗਿਆ।
ਹਾਂਜੀ, thank you.
ਤੇ ਆ ਜਿਹੜੇ ਅਧਿਆਪਕ ਸੀ ਜਿਨ੍ਹਾਂ ਨੇ ਉਰੇ ਕੁੜੀਆਂ ਨੂੰ ਸਿਲਾਈ ਦਾ ਕੰਮ ਸਿਖਾਉਣਾ, ਉਹਨਾਂ ਨੇ ਜੇ ਐਲ ਪੀ ਐਲ ਦੀ ਜੋ ਫਰਮ ਆ ਉਸ ਦੀ ਸ਼ਲਾਘਾ ਕੀਤੀ ਹੈ, ਕਿਉਂਕਿ ਸਰਕਾਰਾਂ ਬੇਸ਼ੱਕ ਯਤਨ ਕਰਦੀਆਂ ਨੇ, ਪਰੰਤੂ ਜਦੋਂ ਅਜਿਹੀਆਂ ਫਰਮਾਂ ਨੇ ਜਿਹੜੀਆਂ ਸਾਹਮਣੇ ਆਉਂਦੀਆਂ ਨੇ, ਲੋਕ ਭਲਾਈ ਦੇ ਉਹਨਾਂ ਵੱਲੋਂ ਕੰਮ ਸ਼ੁਰੂ ਕੀਤੇ ਜਾਂਦੇ ਨੇ, ਤਾਂ ਸਮਾਜ ਦੇ ਵਿੱਚ ਉਹਨਾਂ ਲੜਕੀਆਂ ਦਾ ਬਹੁਤ ਹੌਸਲਾ ਵੱਧਦਾ ਜੋ ਕਿ ਕਿਸੇ ਨਾ ਕਿਸੇ ਕਾਰਨਾਂ ਕਰਕੇ ਘਰੋਂ ਬਾਹਰ ਨਹੀਂ ਨਿਕਲ ਸਕਦੀਆਂ। ਸੋ ਇਹ ਸਿਲਾਈ ਕੇਂਦਰ ਹੈ ਜਿਹੜਾ ਸ਼ੁਰੂ ਹੋ ਗਿਆ ਪਿੰਡ ਕੁੰਬੜਾ ਦੇ ਵਿੱਚ, ਇਸ ਦੀ ਸ਼ੁਰੂਆਤ ਹੈ ਜਿਹੜੀ ਕਰ ਦਿੱਤੀ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਲਾਕੇ ਦੀਆਂ ਜੋ ਮਹਿਲਾਵਾਂ ਨੇ ਇਸ ਸਿਲਾਈ ਕੇਂਦਰ ਦੇ ਵਿੱਚ ਸਿਲਾਈ ਸਿੱਖ ਕੇ ਆਪਣੇ ਘਰਦਿਆਂ ਦੇ ਬਰਾਬਰ ਜਿਹੜਾ ਰੋਜ਼ਗਾਰ ਆ ਉਹ ਚਲਾ ਸਕਦੀਆਂ ਨੇ।
ਤੇ ਉਧਰ ਅਬੋਹਰ ਸ਼ਹਿਰ ਦੇ ਵਿੱਚ ਛੱਬੀ ਜਨਵਰੀ ਨੂੰ ਹੋਣ ਵਾਲੇ ਪ੍ਰੋਗਰਾਮ ਦੀਆਂ ਤਿਆਰੀਆਂ ਲਗਭਗ ਮੁਕੰਮਲ ਹੋ ਚੁੱਕੀਆਂ ਨੇ ਅਤੇ ਇਸ ਮੌਕੇ ਤੇ ਡੀਐਸਪੀ ਤੇਜਿੰਦਰ ਸਿੰਘ ਪਾਲ, ਸਿਟੀ ਵਨ ਦੇ ਇੰਚਾਰਜ ਮਨਜਿੰਦਰ ਸਿੰਘ ਅਤੇ ਕਈ ਹੋਰ ਪੁਲਿਸ ਪਾਰਟੀਆਂ ਨੇ ਮੌਕੇ ਦੇ ਉੱਤੇ ਜਾ ਕੇ ਸਮਾਗਮ ਦਾ ਜਾਇਜ਼ਾ ਲਿੱਤਾ ਹੈ। ਜ਼ਿਕਰਯੋਗ ਹੈ ਕਿ ਦੇਸ਼ ਭਰ ਦੇ ਵਿੱਚ ਭਲਕੇ ਗਣਤੰਤਰ ਦਿਵਸ ਮਨਾਇਆ ਜਾਵੇਗਾ ਤੇ ਅੱਜ ਰਿਹਰਸਲ ਜਿਹੜੀ ਹੈ ਕੀਤੀ ਗਈ ਹੈ, ਜਿਸ ਦੇ ਚੱਲਦਿਆਂ ਅਬੋਹਰ ਸ਼ਹਿਰ ਦੇ ਵਿੱਚ ਇਸ ਸਮਾਗਮ ਨੂੰ ਲੈ ਕੇ ਤਿਆਰੀਆਂ ਦਾ ਜਾਇਜ਼ਾ ਵੀ ਲਿੱਤਾ ਗਿਆ ਤੇ ਡੀਐਸਪੀ ਤੇਜਿੰਦਰ ਸਿੰਘ ਨੇ ਇਸ ਬਾਬਤ ਜਾਣਕਾਰੀ ਦਿੰਦਿਆਂ ਕੀ ਕੁਝ ਕਿਹਾ ਹੈ, ਆਓ ਜਾਣਦੇ ਹਾਂ।
ਤਿਆਰੀਆਂ ਪੂਰੀਆਂ ਜ਼ੋਰ ਸ਼ੋਰ ਨਾਲ ਚੱਲ ਰਹੀਆਂ, ਪੂਰੀਆਂ ਮੁਕੰਮਲ ਤਰੀਕੇ ਨਾਲ ਹੋ ਰਹੀਆਂ।
ਦੇਸ਼ ਦਾ ਪ੍ਰਮੁੱਖ ਇਹ ਜਿਹੜਾ ਦਿਵਸ ਹੈ ਗਣਤੰਤਰ ਦਿਵਸ, ਬੜੀ ਧੂਮਧਾਮ ਨਾਲ, ਖੁਸ਼ੀ ਨਾਲ ਮਨਾਇਆ ਜਾਊ ਤੇ ਹਰ ਤੌਰ ਤੇ ਜਿਹੜਾ ਲੋਕਾਂ ਦੀ ਸੁਰੱਖਿਆ ਨੂੰ ਵੀ ਪੂਰਾ ਮੁਕੰਮਲ ਰੱਖਿਆ ਜਾਊਗਾ। ਤੇ ਇਹ ਮਤਲਬ ਆਪਸ ਦੇ ਵਿੱਚ ਇਕਜੁੱਟਤਾ ਦਾ ਪ੍ਰਤੀਕ ਹੈ, ਦੇਸ਼ ਦੀ ਰਾਸ਼ਟਰੀਅਤਾ ਨਾਲ ਸੰਬੰਧਿਤ ਹੈ। ਇਹਦੇ ਕਰਕੇ ਇਹ ਹੈ ਵੀ ਇਹਦੇ 'ਚ ਤਾਂ ਕੋਈ ਕਿਸੇ ਕਿਸਮ ਦੀ ਕਮੀ ਪੇਸ਼ੀ ਵਾਲੀ ਕੋਈ ਗੁੰਜਾਇਸ਼ ਹੀ ਨਹੀਂ ਹੈਗੀ। ਇਹਨੂੰ ਵੱਧ ਤੋਂ ਵੱਧ ਮਾਣ ਸਨਮਾਨ, ਇੱਜ਼ਤ ਮਾਣ ਦੇ ਨਾਲ ਪ੍ਰਪੇਅਰ ਕਰਕੇ ਦਿਲੋਂ ਜਿਹੜਾ ਇਹਨੂੰ ਸੈਲੀਬ੍ਰੇਟ ਕੀਤਾ ਜਾਊਗਾ।
ਜੀ ਸਰ, ਲੋਕਾਂ ਨੂੰ ਕੀ ਅਪੀਲ ਕਰੋਗੇ ਛੱਬੀ ਜਨਵਰੀ ਨੂੰ ਲੈ ਕੇ ਜੀ?
ਲੋਕਾਂ ਨੂੰ ਇਹੋ ਅਪੀਲ ਕਰਾਂਗੇ ਵੀ ਜਿਹੜਾ ਆਪਸ ਦੇ ਵਿੱਚ ਰਲ ਮਿਲ ਕੇ ਇਕਜੁੱਟ ਹੋ ਕੇ ਰਹਿਣ, ਜਿਵੇਂ ਕਿ ਭਾਰਤ ਲੋਕਤੰਤਰੀ ਦੇਸ਼ ਹੈ, ਮਸ਼ਹੂਰ ਹੈ ਇਸ ਗੱਲ ਦੇ ਵਾਸਤੇ ਵੀ ਇੱਥੇ ਵੱਖ-ਵੱਖ ਕੌਮਾਂ, ਵੱਖ-ਵੱਖ ਲੋਕ ਜਿਹੜੇ ਆ ਰਲ ਮਿਲ ਕੇ ਭਾਈਚਾਰਕ ਸਾਂਝ ਨੂੰ ਸਭ ਤੋਂ ਵੱਧ ਪਹਿਲ ਦਿੱਤੀ ਹੈ, ਉਹ ਦੇ ਕੇ ਰਹਿਣ ਤੇ ਦੇਸ਼ ਦੇ ਵਿੱਚ ਜਿਹੜਾ ਦੇਸ਼ ਨੂੰ ਹੋਰ ਤਰੱਕੀਆਂ ਦੇ ਵਿੱਚ ਆਪਦਾ ਆਪਦਾ ਯੋਗਦਾਨ ਪਾਉਣ। ਤੇ ਦੇਸ਼ ਵੀ ਉਹਨਾਂ ਪ੍ਰਤੀ ਸਮਰਪਿਤ ਹੈ। ਜਿਹੜੀਆਂ police forces, armed forces, army ਹੋ ਗਈ, ਆਪਣੀਆਂ ਜਿੰਨੀਆਂ ਵੀ ਸੁਰੱਖਿਆ ਏਜੰਸੀਆਂ ਨੇ, ਖੁਫੀਆ ਏਜੰਸੀਆਂ ਨੇ, ਉਹ ਸਾਰੀਆਂ ਇਸ ਗੱਲ ਨੂੰ ਸਮਰਪਿਤ ਹੋਣ ਵੀ ਜਿਹੜਾ ਇਹ ਆਪਸ ਦੇ ਵਿੱਚ ਇਹਨਾਂ ਦੀ ਲੋਕਾਂ ਦੀ ਜਾਨ ਮਾਲ ਦੀ, ਹਰ ਚੀਜ਼ ਦੀ, ਪ੍ਰਾਪਰਟੀ ਦੀ ਜਿਵੇਂ ਜਿਵੇਂ ਜਾਇਜ਼, ਜੈਨੂਅਨ, ਹਰ ਤਰ੍ਹਾਂ ਨਾਲ ਕਾਨੂੰਨੀ ਤੌਰ ਤੇ ਜਾਇਜ਼ ਮਦਦ ਕੀਤੀ ਜਾਵੇ ਅਤੇ ਲੋੜੀਂਦੀ ਸੁਰੱਖਿਆ ਦਿੱਤੀ ਜਾਵੇ। ਲੋਕਾਂ 'ਚੋਂ ਡਰ ਭਾਅ ਦੀ, ਭੈ ਦੀ ਭਾਵਨਾ ਜਿਹੜੀ ਖਤਮ ਕੀਤੀ ਜਾਵੇ ਤੇ ਆਪਸ ਦੇ ਵਿੱਚ ਜਿਹੜਾ ਅਪਰਾਧੀ ਵਰਗ ਜ਼ਰੂਰ ਡਰਨ, ਉਹਨਾਂ ਤੇ ਕੰਟਰੋਲ ਕਰੇ। ਉਹਦੇ ਤੇ ਜਦੋਂ ਵੀ ਕਿਸੇ ਨੂੰ, ਪਬਲਿਕ ਨੂੰ, ਜਨਤਾ ਨੂੰ ਕਿਸੇ ਕਿਸਮ ਦੀ ਕੋਈ ਸੂਚਨਾ, ਕੋਈ ਇਤਲਾਹ ਮਿਲਦੀ ਹੈ, ਉਹ ਸਾਨੂੰ ਜਦੋਂ ਮਰਜ਼ੀ ਦੱਸ ਸਕਦੇ ਨੇ। ਇਹਦੇ ਵਾਸਤੇ ਅਸੀਂ ਹਮੇਸ਼ਾ ਤਤਪਰ ਹਾਂ।
ਤਾਂ ਵੋਟ ਬਣਾਉਣਾ ਅਤੇ ਉਸ ਦਾ ਸਹੀ ਇਸਤੇਮਾਲ ਕਰਨਾ ਸਾਡਾ ਸੰਵਿਧਾਨਿਕ ਹੱਕ ਹੈ ਅਤੇ ਆਪਣੇ ਸੰਵਿਧਾਨਿਕ ਹੱਕ ਦੀ ਵਰਤੋਂ ਤੋਂ ਕਦੇ ਵੀ ਸਾਨੂੰ ਅਵੇਸਲਾ ਨਹੀਂ ਹੋਣਾ ਚਾਹੀਦਾ। ਨੌਜਵਾਨ ਪੀੜ੍ਹੀ, ਜੋ ਕਿ ਸਾਡੇ ਦੇਸ਼ ਦਾ ਭਵਿੱਖ ਹੈ, ਉਸ ਨੂੰ ਆਪਣੇ ਸੰਵਿਧਾਨਿਕ ਹੱਕ ਯਾਨੀ ਕਿ ਵੋਟ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ, ਤਾਂ ਜੋ ਸਾਡਾ ਲੋਕਤੰਤਰ ਜਿਹੜਾ ਹੋਰ ਮਜ਼ਬੂਤ ਹੋ ਸਕੇ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਫਸਰ ਡਾਕਟਰ ਸੋਨਾ ਥਿੰਦ ਨੇ ਪੰਦਰਵੇਂ ਨੈਸ਼ਨਲ ਵੋਟਰ ਦਿਵਸ ਮੌਕੇ ਤੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਕਰਵਾਏ ਸਮਾਗਮ ਨੂੰ ਸੰਬੋਧਿਤ ਕਰਦਿਆਂ ਕੀਤਾ। ਡਾਕਟਰ ਸੋਨਾ ਥਿੰਦ ਨੇ ਕਿਹਾ ਕਿ ਵੋਟ ਜਿੱਥੇ ਸਾਡਾ ਸੰਵਿਧਾਨਕ ਹੱਕ ਹੈ, ਉੱਥੇ ਹੀ ਸਮਾਜ ਦੇ ਪ੍ਰਤੀ ਸਾਡੀ ਜ਼ਿੰਮੇਵਾਰੀ ਵੀ ਬਣਦੀ ਹੈ। ਉਹਨਾਂ ਨੇ ਕਿਹਾ ਕਿ ਨੌਜਵਾਨ, ਜੋ ਕਿ ਸਾਡੇ ਦੇਸ਼ ਦਾ ਭਵਿੱਖ ਨੇ, ਉਹਨਾਂ ਨੂੰ ਵੋਟ ਬਣਾ ਕੇ ਉਸ ਦਾ ਸਹੀ ਇਸਤੇਮਾਲ ਕਰਕੇ ਆਪਣਾ ਸਮਾਜਿਕ ਜ਼ਿੰਮੇਵਾਰੀ ਨੂੰ ਜਿਹੜਾ ਆ ਜ਼ਰੂਰ ਸਮਝਣਾ ਚਾਹੀਦਾ ਹੈ, ਤਾਂ ਜੋ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਅਸੀਂ ਮਜ਼ਬੂਤ ਲੋਕਤੰਤਰ ਪ੍ਰਣਾਲੀ ਜਿਹੜੀ ਹੈ ਸੌਂਪ ਸਕੀਏ।
ਜੀ, ਸਮੂਹ ਜ਼ਿਲ੍ਹਾ ਪ੍ਰਸ਼ਾਸਨ ਨੇ ਸਕੂਲ ਦੇ ਬੱਚਿਆਂ ਨਾਲ, ਨਵੇਂ ਵੋਟਰਾਂ ਨਾਲ ਮਿਲ ਕੇ ਪੰਦਰਵਾਂ ਨੈਸ਼ਨਲ ਵੋਟਰਸ ਡੇ ਮਨਾਇਆ ਹੈ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ। ਅ, ਸਾਰਿਆਂ ਨੂੰ ਮੈਂ ਨੈਸ਼ਨਲ ਵੋਟਰਸ ਡੇ ਦੀਆਂ ਸ਼ੁਭਕਾਮਨਾਵਾਂ ਵੀ ਦਿੰਦੀ ਹਾਂ ਤੇ ਇੱਥੇ ਆਏ ਨੌਜਵਾਨਾਂ ਨੂੰ ਇਹ ਖਾਸ ਅਪੀਲ ਕਰਦੀ ਹਾਂ ਕਿ ਆਪਣਾ ਬੁਨਿਆਦੀ ਜਿਹੜਾ ਵੋਟ ਦਾ ਹੱਕ ਹੈ, ਉਹ ਆਪਣਾ ਵੋਟ ਹੱਕ ਜ਼ਰੂਰ ਇਸਤੇਮਾਲ ਕਰਨ ਤੇ ਵੋਟ ਜ਼ਰੂਰ ਪਾਉਣ, ਸੋ that ਅਸੀਂ ਆਪਣੇ ਲੋਕਤੰਤਰ ਨੂੰ ਹੋਰ ਮਜ਼ਬੂਤ ਕਰ ਸਕੀਏ। ਇਸ ਵਾਰ ਦਾ VOTING ਨੈਸ਼ਨਲ ਵੋਟਰਸ ਡੇ ਦਾ ਜਿਹੜੀ ਥੀਮ ਹੈ, ਉਹ ਹੈ VOTING ਵਰਗਾ ਕੁਝ ਨਹੀਂ, ਮੈਂ ਵੋਟ ਜ਼ਰੂਰ ਪਾਵਾਂਗਾ। ਸੋ ਮੈਂ ਸਾਰਿਆਂ ਨੂੰ ਫਿਰ ਕਹਿੰਦੀ ਹਾਂ ਕਿ ਇਸ ਥੀਮ ਨੂੰ ਫੋਲੋ ਕਰੋ ਤੇ ਨਾਲ ਹੀ ਕੁਇਜ਼ ਕੰਪੀਟੀਸ਼ਨ ਵਿੱਚ, ਪੇਂਟਿੰਗ ਕੰਪੀਟੀਸ਼ਨ ਵਿੱਚ ਜਿਹੜੇ ਜੇਤੂ ਵਿਦਿਆਰਥੀ ਹੈ, ਉਹਨਾਂ ਨੂੰ ਮੈਂ ਫਿਰ ਤੋਂ ਮੁਬਾਰਕਬਾਦ ਦਿੰਦੀ ਹਾਂ ਤੇ ਸਭਨਾਂ ਨੂੰ ਅਪੀਲ ਕਰਦੀ ਹਾਂ ਕਿ ਆਪਣੀ ਵੋਟ ਬਣਵਾਉਣ ਦਾ ਤੇ ਆਪਣੀ ਵੋਟ ਪਾਉਣ ਦਾ ਜਿਹੜਾ ਬੁਨਿਆਦੀ ਹੱਕ ਹੈ, ਉਹਦੀ ਵਰਤੋਂ ਜ਼ਰੂਰ ਕਰੀਏ। ਜੈ ਹਿੰਦ।
ਤੇ ਉਧਰ ਬਰਫਾਨੀ ਸੇਵਾ ਦਲ ਦੇ ਵੱਲੋਂ ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਦੇ ਵਿੱਚ ਚੱਲ ਰਹੇ ਮਹਾਕੁੰਭ ਮੇਲੇ ਦੇ ਵਿੱਚ ਪਹੁੰਚਣ ਦੇ ਵਾਸਤੇ ਦੋ ਬੱਸਾਂ ਦਾ ਜਥਾ ਪ੍ਰਧਾਨ ਅਰੁਣ ਸੂਰੀ ਅਤੇ ਚੇਅਰਮੈਨ ਗੁਲਸ਼ਨ ਰਾਏ ਬੋਬੀ ਦੀ ਅਗਵਾਈ ਦੇ ਵਿੱਚ ਰਵਾਨਾ ਕੀਤਾ ਗਿਆ ਹੈ। ਇਸ ਤਰ੍ਹਾਂ ਜਥੇ ਨੂੰ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਸਵਾਮੀ ਸਚਿਤਾਨੰਦ ਅਤੇ ਗੋਪਾਲ ਮੋਹਨ ਭਾਰਦਵਾਜ ਕਥਾਵਾਚਕ ਦੇ ਵੱਲੋਂ ਅਰਦਾਸ ਕਰਨ ਤੋਂ ਉਪਰੰਤ ਰਵਾਨਾ ਕੀਤਾ ਗਿਆ। ਚੇਅਰਮੈਨ ਗੁਲਸ਼ਨ ਰਾਏ ਬੋਬੀ ਅਤੇ ਪ੍ਰਧਾਨ ਅਰੁਣ ਸੂਰੀ ਨੇ ਕਿਹਾ ਹੈ ਕਿ ਬਰਫਾਨੀ ਸੇਵਾ ਦਲ ਦੇ ਵੱਲੋਂ ਦੋ ਬੱਸਾਂ ਦਾ ਜਥਾ ਜਿਹੜਾ ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਦੇ ਵਿੱਚ ਪਹੁੰਚਾਇਆ ਜਾਵੇਗਾ ਤੇ ਮਹਾਕੁੰਭ ਮੇਲੇ ਦੇ ਵਿੱਚ ਸ਼ਿਰਕਤ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਇੱਕ ਸੌ ਚੁਤਾਲੀ ਸਾਲਾਂ ਦੇ ਬਾਅਦ ਇਹ ਮਹਾਕੁੰਭ ਦਾ ਦਿਹਾੜਾ ਆਉਂਦਾ ਤੇ ਇਸ ਮਹਾਕੁੰਭ ਦੇ ਵਿੱਚ ਜੋ ਵਿਅਕਤੀ ਇਸ਼ਨਾਨ ਤੇ ਸੱਚੇ ਮਨ ਦੇ ਨਾਲ ਭਗਵਾਨ ਦੀ ਪੂਜਾ ਕਰਦਾ ਹੈ ਤਾਂ ਉਸ ਦੀ ਮਨੋਕਾਮਨਾਵਾਂ ਵੀ ਪੂਰੀਆਂ ਹੁੰਦੀਆਂ ਨੇ।
बोलिए शंकर भगवान की। आज आज बड़े खुशी के हर्ष के क्षण है कि आज सरहंद निवासी श्री प्रयागराज धाम के यात्रा के लिए यहाँ से रवाना होने वाले हैं और हमारे लिए ये बड़े हर्ष के क्षण है कि हमारे बीच सच्चिदानंद जी खन्ना से हमें आशीर्वाद देने के लिए यहाँ पर विशेष तौर पर पहुँचे हैं और आज की यात्रा रवाना करने के लिए यहाँ पर पहुँचे हैं। यह यात्रा सबसे पहले अयोध्या धाम, उसके पश्चात काशी, काशी के पश्चात प्रयागराज पहुंचेगी, क्योंकि महाकुंभ चल रहा है। इस महाकुंभ में हमारे समस्त प्रभु भक्त इस यात्रा में, चाहे वो अमृतसर से हैं, चाहे सरहंद से हैं या और लुधियाना से हैं या और स्टेशन से हैं, सभी इस यात्रा का आनंदित करने के लिए यहाँ पर पहुँचे हैं। हम उनके सभी के बहुत आभारी हैं और ख़ासतर महाराज श्री जी के और साथ में गोपाल मोहन भारद्वाज जी करणपुर से विशेष तौर पर यहाँ पर इस यात्रा में का भाग बनने के लिए यहाँ पर उपस्थित हुए हैं। हम उनके भी बहुत आभारी हैं। जय श्री राम।
ਜੈ ਸ਼੍ਰੀ ਰਾਮ। ਅੱਜ ਸਰਹੰਦ ਨਿਵਾਸੀਆਂ ਵੱਲੋਂ, ਅੰਮ੍ਰਿਤਸਰ ਨਿਵਾਸੀਆਂ ਵੱਲੋਂ ਇੱਕ ਸਮੂਹ ਜੱਥਾ ਜਿਹੜਾ ਹੈ ਪ੍ਰਯਾਗਰਾਜ ਲਈ ਮਹਾਕੁੰਭ ਇਸ਼ਨਾਨ ਲਈ ਅੱਜ ਅਸੀਂ ਸਰਹੰਦ ਤੋਂ ਰਵਾਨਾ ਕਰ ਰਹੇ ਹਾਂ। ਮੈਂ ਇੱਥੇ ਆਈ ਹੋਈਆਂ ਸਾਰੀਆਂ ਸੰਗਤਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ 'ਚ ਇੰਨਾ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਵੀ ਇਹ ਜਿਹੜਾ ਕੁੰਭ ਹੈ, ਕੁੰਭ ਨਹੀਂ ਮਹਾਕੁੰਭ ਹੈ, ਜਿਹੜਾ ਕਿ ਇੱਕ ਸੌ ਚੁਤਾਲੀ ਸਾਲ ਬਾਅਦ ਜਿਹੜਾ ਸਾਡੇ ਸਨਾਤਨ 'ਚ ਮੰਨਿਆ ਜਾਂਦਾ ਵੀ ਬਾਰਾਂ ਕੁੰਭਾਂ ਬਾਅਦ ਇੱਕ ਕੁੰਭ ਜਿਹੜਾ ਆਉਂਦਾ ਹੈ, ਉਹਨੂੰ ਮਹਾਕੁੰਭ ਕਿਹਾ ਜਾਂਦਾ ਹੈ। ਇਹ ਮਹਾਕੁੰਭ ਦਾ ਜਿਹੜਾ ਇਸ਼ਨਾਨ ਹੈ, ਇਹ ਕਿਸੇ ਵਡਭਾਗੇ ਬੰਦੇ ਨੂੰ ਹੀ ਨਸੀਬ ਹੁੰਦਾ ਹੈ। ਪਰ ਫਿਰ ਵੀ ਜਿਹੜਾ ਸਾਡੀ ਇਹ ਧਰਤੀ ਹੈ, ਸਨਾਤਨ ਦੀ ਧਰਤੀ ਹੈ, ਇੱਥੋਂ ਬਹੁਤ ਜ਼ਿਆਦਾ ਬਹੁਤ ਵੱਡਾ ਜਿਹੜਾ ਸਮੂਹ ਹੈ ਪ੍ਰਯਾਗਰਾਜ ਲਈ ਰਵਾਨਾ ਹੋ ਰਿਹਾ। ਜਿਹੜਾ ਡੇਢ ਮਹੀਨੇ ਦਾ ਮਹਾਕੁੰਭ ਹੈ, ਇਹ 'ਚ ਛੇ ਸ਼ਾਹੀ ਇਸ਼ਨਾਨ ਨੇ। ਉਹਨਾਂ 'ਚ ਅਸੀਂ ਅੱਜ ਤੀਸਰਾ ਸ਼ਾਹੀ ਇਸ਼ਨਾਨ ਕਰਨ ਵਾਸਤੇ, ਜਿਹੜਾ ਮੌਨੀ ਅਮਾਵਸ ਦਾ ਇਸ਼ਨਾਨ ਹੈ, ਉਹ ਕਰਨ ਵਾਸਤੇ ਅਸੀਂ ਇੱਥੋਂ ਲਗਭਗ ਸਵਾ ਸੌ ਬੰਦੇ ਦਾ ਜਿਹੜਾ ਜੱਥਾ ਹੈ ਰਵਾਨਾ ਕਰ ਰਹੇ ਹਾਂ ਦੋ ਬੱਸਾਂ ਦੇ ਰੂਪ ਵਿੱਚ, ਜਿਹਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਤੋਂ ਲੋਕਾਂ ਦਾ ਜਿਹੜਾ ਇਕੱਠ ਸਾਡੇ ਨਾਲ ਜਾ ਰਿਹਾ ਹੈ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ, ਸਾਡੇ ਮਹਾਰਾਜ ਜੀ ਆਏ ਨੇ ਸੱਚੀਦਾਨੰਦ ਜੀ ਖੰਨੇ ਤੋਂ, ਸਾਡੇ ਨਾਲ ਗੋਪਾਲ ਭਾਰਦਵਾਜ ਜੀ ਨੇ, ਉਹ ਵੀ ਸਾਡੇ ਨਾਲ ਇਹ ਯਾਤਰਾ ਵਿੱਚ ਜਾਣਗੇ। ਅਸੀਂ ਹੋਰ ਵੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਇਹ ਅਪੀਲ ਕਰਦਾ ਆਪਣੇ ਸਨਾਤਨ ਨੂੰ ਵੀ ਇਸ ਮਹਾਕੁੰਭ ਦਾ ਵੱਧ ਤੋਂ ਵੱਧ ਫਾਇਦਾ ਉਠਾਓ ਔਰ ਵੱਧ ਤੋਂ ਵੱਧ ਲਾਭ ਲਓ। ਜਿਹੜਾ ਇਹ ਇਸ਼ਨਾਨ ਹੈ, ਇਹ ਬੜੇ ਹੀ ਕਰਮਾਂ ਨਾਲ ਮਿਲਦਾ ਹੈ, ਬੜੇ ਹੀ ਪੀੜ੍ਹੀਆਂ ਬਾਅਦ ਇਹ ਸਾਨੂੰ ਜਿਹੜਾ ਇਸ਼ਨਾਨ ਹੈ ਕਰਨ ਨੂੰ ਮਿਲਿਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੀਆਂ ਹੀ ਸੰਗਤਾਂ ਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅੱਗੇ ਵਧਾਂਗੇ, ਗੱਲ ਕਰਾਂਗੇ ਚਾਈਨਾ ਡੋਰ ਦੀ। ਚਾਈਨਾ ਡੋਰ ਕਿਸ ਤਰੀਕੇ ਦੇ ਨਾਲ ਜਾਨਲੇਵਾ ਸਾਬਤ ਹੋ ਸਕਦੀ ਹੈ, ਅੱਜ ਉਸ ਦੀ ਉਦਾਹਰਣ ਅਬੋਹਰ ਦੇ ਵਿੱਚ ਦੇਖਣ ਨੂੰ ਮਿਲੀ, ਜਦੋਂ ਇੱਕ ਦਸਤਾਰਧਾਰੀ ਨੌਜਵਾਨ ਨੂੰ ਉਸਦੀ ਦਸਤਾਰ ਨੇ ਹੀ ਚਾਈਨਾ ਡੋਰ ਤੋਂ ਬਚਾ ਲਿਆ। ਹਾਲਾਂਕਿ ਨੌਜਵਾਨ ਦੇ ਅੱਖ, ਨੱਕ ਅਤੇ ਸਿਰ ਤੇ ਗਹਿਰੀ ਚੋਟ ਲੱਗੀ ਹੈ, ਜ਼ਖਮੀ ਹੋਇਆ ਹੈ। ਨੌਜਵਾਨ ਦਾ ਇਲਾਜ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਵੀ ਚੱਲ ਰਿਹਾ, ਪਰ ਉਸ ਦੀ ਜਾਨ ਜਿਹੜੀ ਹੈ ਪੱਗ ਕਰਕੇ ਬਚੀ ਹੈ। ਛੱਬੀ ਜਨਵਰੀ ਅਤੇ ਬਸੰਤ ਪੰਚਮੀ ਦੇ ਤਿਉਹਾਰ ਦੇ ਉੱਤੇ ਖਾਸ ਤੌਰ ਤੇ ਲੋਹੜੀ ਤੋਂ ਲੈ ਕੇ ਬਸੰਤ ਪੰਚਮੀ ਤੱਕ ਲਗਾਤਾਰ ਨੌਜਵਾਨ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਪਤੰਗਬਾਜ਼ੀ ਕਰਦੇ ਨੇ ਅਤੇ ਇਸ ਪਤੰਗਬਾਜ਼ੀ ਦੇ ਵਾਸਤੇ ਚਾਈਨਾ ਡੋਰ, ਜਿਸ ਨੂੰ ਖੂਨੀ ਡੋਰ ਵੀ ਕਿਹਾ ਜਾਂਦਾ, ਉਸ ਦਾ ਸਹਾਰਾ ਲਿੱਤਾ ਜਾਂਦਾ ਹੈ। ਪਰ ਇਸ ਖੂਨੀ ਡੋਰ ਦੇ ਨਾਲ ਅਕਸਰ ਹਾਦਸੇ ਵਾਪਰਦੇ ਵੀ ਸਾਹਮਣੇ ਆਉਂਦੇ ਨੇ, ਪਰ ਫਿਰ ਵੀ ਲੋਕ ਇਸ ਡੋਰ ਦੀ ਵਰਤੋਂ ਕਰਨ ਤੋਂ ਗੁਰੇਜ਼ ਨਹੀਂ ਕਰਦੇ। ਤੇ ਅੱਜ ਇੱਕ ਵਾਰ ਫਿਰ ਕਿਸੇ ਦੇ ਘਰ ਦਾ ਦੀਪ ਬੁਝ ਸਕਦਾ ਸੀ, ਪਰ ਦਸਤਾਰ ਬੰਨੀ ਹੋਣ ਕਰਕੇ ਬੇਸ਼ੱਕ ਨੌਜਵਾਨ ਦੀ ਜਾਨ ਬਚ ਗਈ ਹੈ, ਪਰ ਕਿਤੇ ਨਾ ਕਿਤੇ ਜ਼ਖਮੀ ਹੋਣ ਕਰਕੇ ਹਸਪਤਾਲ ਦੇ ਵਿੱਚ ਰੈਫਰ ਜਿਹੜਾ ਕੀਤਾ ਗਿਆ ਹੈ।
ਸ਼ਲਿੰਦਰ ਕੁਮਾਰ,
ਕਿੱਥੋਂ ਦੇ ਵਾਸੀ ਹੋ?
ਕਿੱਕਰ ਖੇੜੇ ਦੇ।
ਕੀ ਘਟਨਾ ਵਾਪਰੀ ਇਹਨਾਂ ਨਾਲ ਵਿੱਚ?
ਵੈਸੇ ਅਸੀਂ ਕੰਮ ਕਰਦੇ ਹਾਂ ਤੇ ਮੁੰਡਾ ਕੰਮ ਕਰਨ ਜਾਂਦਾ ਸੀਗਾ, ਆਪਣੀ ਸੀਤੋ ਰੋਡ ਤੇ ਦੁਕਾਨ ਹੈਗੀ ਤੇ ਅਸੀਂ ਮਕੈਨੀਕਲ ਹੈਗੇ, ਉੱਥੇ ਆਪਣੇ ਕੋਲੇ ਕੰਮ ਕਰਦਾ ਬਸ।
ਕੀ ਹਾਦਸਾ ਵਾਪਰਿਆ ਇਹਨਾਂ ਨਾਲ?
ਇਹਦੇ ਨਾਲ ਚਾਈਨਾ ਡੋਰਾ ਡੋਰ ਨਾਲ ਹੀ ਵਾਪਰਿਆ। ਹਾਂ,
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਆਹੀ ਕਰਦੇ ਆ ਵੀ ਇਹਨੂੰ ਪਾਬੰਦੀ ਲਾਈ ਜਾਵੇ।
ਜੀ ਸਰ।
ਅ, ਮੇਰਾ ਨਾਮ ਡਾਕਟਰ ਵਿਨੀਤ ਲੂਣਾ ਹੈ। ਮੈਂ ਲੂਣਾ ਨਰਸਿੰਗ ਹੋਮ ਚ ਬਤੌਰ ਬਤੌਰ ਡਾਇਰੈਕਟਰ ਕਮ ਸਰਜਨ ਦਾ ਕੰਮ ਕਰ ਰਿਹਾ।
ਜੀ, ਕਿਸ ਤਰ੍ਹਾਂ ਦਾ ਹਾਦਸਾ ਆਇਆ ਤੁਹਾਡੇ ਕੋਲ ਸਰ?
ਇਹ ਕੁਛ ਇੱਕ ਕਰੀਬ ਪੌਣਾ ਘੰਟਾ ਘੰਟਾ ਪਹਿਲੇ ਮੇਰੇ ਪਾਸ ਆਏ ਸੀ। ਜੋ ਹਿਸਟਰੀ ਇਹਨਾਂ ਦੀ ਸੀ ਕਿ ਚਾਈਨਾ ਡੋਰ ਰਸਤੇ 'ਚ ਲਟਕ ਰਹੀ ਸੀ, ਆਪਣੇ ਬਾਈਕ ਤੇ ਜਾ ਰਹੇ ਸਨ ਔਰ ਉਹਦੇ ਨਾਲ ਇਹਨਾਂ ਨੂੰ ਇਹ ਇੰਜਰੀ ਹੋਈ ਹੈ ਔਰ ਬੜੀ ਬੁਰੀ ਤਰ੍ਹਾਂ ਇਹਨਾਂ ਦੇ ਬਲੀਡਿੰਗ ਹੋ ਰਹੀ ਸੀ ਨੱਕ ਦੇ ਉੱਪਰਲੇ ਹਿੱਸੇ ਤੋਂ, ਲੈਫਟ ਆਈ ਦੇ ਕਾਰਨਰ ਤੋਂ, ਔਰ ਸਿਰ ਤੇ ਦਸਤਾਰ ਦੀ ਵਜ੍ਹਾ ਨਾਲ ਇਹਨਾਂ ਦੀ ਬਹੁਤ ਭਾਰੀ ਬਚਤ ਹੋ ਗਈ। ਬਾਕੀ ਜੋ ਬਣਦਾ ਇਲਾਜ ਸੀ ਜਾਂ ਸਟਿਚਿੰਗ ਵਗੈਰਾ ਹੋਰ ਸਾਰਾ ਅਸੀਂ ਕਰ ਦਿੱਤਾ ਹੈ।
ਸਰ, ਇਹਨਾਂ ਦੇ ਜਿੱਥੇ ਚਾਈਨਾ ਡੋਰ ਕਿੱਥੇ ਅਟੈਕ ਕੀਤਾ ਹੈ, ਕਿਹੜੀ ਸਾਈਡ ਫੇਸ ਤੇ ਕੀਤਾ ਹੈ?
ਇਹਨਾਂ ਦੇ ਨੱਕ ਦੇ ਉੱਪਰਲੇ ਹਿੱਸੇ 'ਚ ਲੈਫਟ ਆਈ ਤੋਂ ਬਾਹਰ ਬਾਹਰਲੇ ਪਾਸੇ ਤੋਂ ਲੈ ਕੇ ਸਾਰਾ ਫੋਰਹੈਡ ਵਾਲੇ ਪਾਸੇ, ਪਰ ਫੋਰਹੈਡ ਦੀ ਤੇ ਹੈਡ ਦੀ ਬੱਚਤ ਉਹਦੀ ਵਜ੍ਹਾ ਨਾਲ ਹੋ ਗਈ ਕਿ ਇਹਨਾਂ ਨੇ ਦਸਤਾਰ ਪਾਈ ਹੋਈ ਸੀ। ਬਾਕੀ ਕਾਫੀ ਡੀਪ ਇੰਜਰੀ ਸੀ, ਪ੍ਰੋਪਰ ਸਟਿਚਿੰਗ ਇਹਨਾਂ ਦੀ ਕਰ ਦਿੱਤੀ ਗਈ।
ਸਰ, ਕਿੰਨੇ ਕੁ ਸਮੇਂ ਤੱਕ ਜਿਹੜਾ ਹੈ ਕਿ ਠੀਕ ਹੋ ਸਕਦਾ ਹੈ?
ਇਹ ਕਰੀਬ ਇਹਨਾਂ ਨੂੰ ਇੱਕ ਹਫਤਾ ਲੱਗ ਜਾਏਗਾ।
ਕੀ ਅਪੀਲ ਕਰੋਗੇ ਸਰ, ਜਿਹੜੇ ਚਾਈਨੀ ਡੋਰ ਵੇਚਦੇ ਨੇ ਜਾਂ ਪ੍ਰਸ਼ਾਸਨ ਕੀ ਅਪੀਲ ਕਰੋਗੇ?
ਮੇਰੀ ਤਾਂ ਇਹੀ ਅਪੀਲ ਵੀ ਹੈ ਜੀ, ਬੇਨਤੀ ਵੀ ਹੈ ਕਿ ਸਾਨੂੰ ਇਸ ਚੀਜ਼ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਹਾਦਸਾ ਤੁਹਾਡੇ ਸਾਹਮਣੇ ਹੀ ਹੈ, ਪਹਿਲੇ ਵੀ ਹੁੰਦੇ ਆਏ ਹੈ, ਸਾਡੇ ਕੋਲੇ ਅੱਗੇ ਵੀ ਕਈ ਵਾਰੀ ਇਸ ਤਰ੍ਹਾਂ ਦੇ ਕੇਸ ਆਏ ਹੈ। ਤਾਂ ਸਰਕਾਰ ਨੇ ਜੋ ਪ੍ਰਤੀਬੰਧ ਲਾਏ ਹੈ, ਮੇਰੀ ਲੋਕਾਂ ਨੂੰ ਬੜੀ ਬੜੀ ਜ਼ੋਰ ਦੀ ਅਪੀਲ ਕਰ ਰਿਹਾ ਕਿ ਇਸ ਚੀਜ਼ ਤੋਂ ਬਚੋ ਔਰ ਇਨ ਫਿਊਚਰ ਚਾਈਨਾ ਡੋਰ ਦੀ ਵਰਤੋਂ ਨਾ ਵੇਚੋ, ਨਾ ਹੀ ਕਰੋ।
ਸੋ ਇਹ ਸਨ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।